ਲਓ ਜੀ ਪੰਜਾਬੀਓ, 90 ਸਾਲਾ ਸਰਦਾਰ ਚਰਨ ਸਿੰਘ ਜੀ, ਬਾਪੂ ਜੀ ਚਰਨ ਸਿੰਘ ਜੀ ਦੇ ਨਾਲ ਅੱਜ ਗੱਲਾਂ ਬਾਤਾਂ ਹੋਣਗੀਆਂ ਜੀ। ਆਹ ਦੇਖੋ ਜੀ, ਬੇਬੇ ਹੋਰੀ ਬੈਠੀਆਂ ਜੀ, ਇਹਨਾਂ ਦੇ ਦੋ ਵੀਡੀਓ ਪਹਿਲਾਂ ਹੀ ਬੜੇ ਵਾਇਰਲ ਚੱਲ ਰਹੇ ਆ ਜੀ। ਬੇਬੇ ਹਰਬੀਬ ਕੌਰ ਤੇ ਬੇਬੇ ਅਮਰਜੀਤ ਕੌਰ ਦੇ ਚਾਚਾ ਜੀ ਹੈ ਜੀ ਇਹ। ਦੇਖੋ, ਬੜੀ ਸ਼ਾਨਦਾਰ ਗੱਲਬਾਤ ਹੋਣੀ ਹੈ ਜੀ, ਸੁਣਿਓ ਸਾਰੀਆਂ ਗੱਲਾਂ ਜੀ। ਸਾਰਾ ਪਰਿਵਾਰ, ਸਾਰਾ ਟੱਬਰ ਇਸ ਵੀਡੀਓ ਦੇ ਵਿੱਚ ਬੈਠਾ ਹੈ। ਪਿੰਡ ਦੁੱਗਰੀ ਤੋਂ ਇਹ ਵੀਡੀਓ ਬਣ ਰਿਹਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਪਹਿਲਾਂ ਤਾਂ ਜੀ ਬਹੁਤ ਵਧੀਆ ਲੱਗਿਆ, ਸਾਰਾ ਤੁਹਾਡਾ ਟੱਬਰ ਬੈਠਾ, ਸਾਰਾ ਪਰਿਵਾਰ ਬੈਠਾ ਜੀ। ਔਰ ਬੇਬੇ ਹੋਰਾਂ ਨੇ ਸਿਫਾਰਿਸ਼ ਕੀਤੀ ਸੀਗੀ ਕਿ ਸਾਡੇ ਚਾਚਾ ਜੀ ਦੇ ਨਾਲ ਗੱਲਾਂ ਬਾਤਾਂ ਕਰਿਓ ਜੀ। ਆਹ ਕੈਮਰਾ ਪਾਇਓ ਜੀ ਪਹਿਲਾਂ ਦੀ। ਆਹ ਦੇਖੋ ਜੀ, ਬੇਬੇ ਹਰਬੀਬ ਕੌਰ ਹੈ ਜੀ, ਔਰ ਆਹ ਹੈ ਬੇਬੇ ਅਮਰਜੀਤ ਕੌਰ ਜੀ, ਔਰ ਇਹਨਾਂ ਦੇ ਚਾਚਾ ਜੀ ਹੈ ਜੀ, ਇਹਨਾਂ ਦੇ ਚਾਚਾ ਜੀ। ਚਾਚਾ ਜੀ ਦੇ ਲਈ ਜ਼ੋਰਦਾਰ ਤਾੜੀਆਂ ਹੋ ਜਾਣ ਜੀ। ਸਰਦਾਰ ਚਰਨ ਸਿੰਘ ਜੀ, ਇਹਨਾਂ ਦੇ ਨਾਲ ਗੱਲਾਂ ਬਾਤਾਂ ਹੋਣੀਆਂ ਜੀ, ਕਿਆ ਕਮਾਲ ਦੀਆਂ ਗੱਲਾਂ ਬਾਤਾਂ ਹੋਣਗੀਆਂ ਜੀ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਸਿਹਤਾਂ ਠੀਕ ਹੈ? ਉਹ ਇਹ ਕਹਿੰਦੇ ਵੀ ਚਾਚਾ ਜੀ ਨਾਲ ਗੱਲਬਾਤ ਕਰੋ। ਮੈਂ ਤਾਂ ਹੈਰਾਨ ਹੋ ਗਿਆ, ਤੁਸੀਂ ਤਾਂ ਬਿਲਕੁਲ ਜਵਾਨ ਹੈ, ਹੈਂ ਬਈ, ਜਵਾਨ ਹੈ ਨਾ ਤਾਂ, ਹਾਂਜੀ ਬਾਪੂ ਜੀ ਬਿਲਕੁਲ ਜਵਾਨ ਹੈ, ਤਾਂ ਚਾਚਾ ਜੀ ਵਾਲੀ ਤਾਂ ਗੱਲ ਹੀ ਨਹੀਂ। ਆਹ ਬੇਬੇ ਹੈ ਔਰ ਆਹ ਤੁਸੀਂ ਇਹਨਾਂ ਦੇ ਚਾਚਾ ਜੀ, ਇਹ ਤਾਂ ਵਿਸ਼ਵਾਸ ਨਹੀਂ ਕਰਨਾ ਲੋਕਾਂ ਨੇ ਦੇਖ ਕੇ ਕਹਿਣਾ ਜੀ, ਹੈਂ। ਬਹੁਤ ਵਧੀਆ ਜੀ, ਜ਼ੋਰਦਾਰ ਤਾੜੀਆਂ ਇੱਕ ਵਾਰ ਫੇਰ ਹੋ ਜਾਣ ਜੀ। ਬੇਬੇ, ਬਹੁਤ ਵਧੀਆ ਗੱਲਾਂ ਬਾਤਾਂ ਤੁਸੀਂ ਵੀ ਕੀਤੀਆਂ। ਅੱਜ ਤੁਹਾਡੇ ਚਾਚਾ ਜੀ ਨਾਲ ਗੱਲਾਂ ਬਾਤਾਂ ਹੋਣੀਆਂ, ਪੂਰੀ ਦੁਨੀਆ ਨੇ ਵੀਡੀਓ ਇਹ ਦੇਖਣਾ ਜੀ। ਹੁਣ ਆਪਾਂ ਕਰਦੇ ਹਾਂ ਸ਼ੁਰੂ ਜੀ ਗੱਲਬਾਤ ਜੀ। ਜਨਮ ਕਦੋਂ ਦਾ, ਕਿਹੜੇ ਸੰਨ ਦਾ, ਕੋਈ ਹੈ ਯਾਦ ਤੁਹਾਨੂੰ?
1936।
1936, ਲਗਭਗ 90 ਸਾਲ ਤੇ ਪਹੁੰਚ ਗਏ ਜੀ। ਫਿਰ ਤਾਂ 1947 ਦਾ ਵੀ ਬਹੁਤ ਕੁਝ ਦੇਖਿਆ ਹੋਣਾ ਜੀ।
ਸਭ ਕੁਝ।
ਅੱਛਾ, ਸਭ ਤੋਂ ਪਹਿਲਾਂ ਅਸੀਂ ਤੁਹਾਡੀ ਸੋਝੀ ਚੈੱਕ ਕਰਨੀ ਹੈ ਜੀ। ਤੁਸੀਂ ਸਭ ਕੁਝ ਦੇਖਿਆ, ਮੈਨੂੰ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸੋ, ਦੁੱਗਰੀ ਦੇ ਆਲੇ ਦੁਆਲੇ ਦੇ ਜੀ।
ਕੋਟਲੀ। ਸ਼ਾਂਤਪੁਰ।
ਜੀ।
ਬੂਰ ਮਾਜਰਾ।
ਜੀ।
ਤਾਲਾਪੁਰ। ਪੱਕੂ ਮਾਜਰਾ।
ਜੀ।
ਬਾਕੀ ਬਾਲਹੰਡਾ।
ਬਾਲ ਸੰਡਾ ਜੀ।
ਹਾਂਜੀ। ਸਾਲਾਪੁਰ।
ਜੀ।
ਝੱਲੀਆਂ। ਦੁਲਚੀ ਮਾਜਰਾ। ਬੂਰ ਮਾਜਰਾ ਦੱਸ, ਲਲੂ ਮਾਜਰਾ।
ਲਓ ਜੀ, ਲਈ ਦੱਸ ਤੇ 10-12 ਪਿੰਡਾਂ ਦੇ ਨਾਂ ਦੱਸ ਤੇ, ਸੋਝੀ ਤਾਂ ਕਾਇਮ ਹੈ ਤੁਹਾਡੀ। ਆਪਾਂ ਕਿਸੇ ਬਜ਼ੁਰਗ ਨਾਲ ਜਦ ਗੱਲਬਾਤ ਕਰਦੇ ਆ ਨਾ, ਸੋਝੀ ਉਹ ਚੈੱਕ ਕਰਦੇ ਆ ਵੀ ਸੋਝੀ ਠੀਕ ਹੈ। ਫਿਰ ਤਾਂ 47 ਬਾਰੇ ਹੁਣ ਸਭ ਕੁਝ ਦੱਸੋਗੇ ਤੁਸੀਂ।
ਹਾਂਜੀ, ਹਾਂਜੀ।
47 ਦੇ ਵਿੱਚ ਦੱਸਿਓ, ਦੁੱਗਰੀ ਚ ਮੁਸਲਮਾਨ ਰਹਿੰਦੇ ਸੀ ਇੱਥੇ?
ਇੱਥੇ ਨਹੀਂ ਸੀ।
ਅੱਛਾ।
ਕੋਟਲੀ 'ਚ ਸੀ।
ਕੋਟਲੀ ਚ ਤੇ?
ਹਾਂਜੀ।
ਅੱਛਾ, ਕੋਟਲੀ ਦੇ ਵਿੱਚ ਸੀਗੇ, ਇੱਥੇ ਆਪਣੇ ਪਿੰਡ 'ਚ ਨਹੀਂ ਸੀਗੇ। ਕਿੰਨੇ ਕੁ ਘਰ ਸੀ ਕੋਟਲੀ 'ਚ?
ਕੋਟਲੀ 'ਚ ਸਾਡੇ ਨਾਲੋਂ, ਪਿੰਡ ਨਾਲੋਂ ਬੜਾ ਪਿੰਡ ਸੀ ਜੀ।
ਹਾਂਜੀ।
ਉੱਥੇ ਦੀ ਆਬਾਦੀ ਜ਼ਿਆਦਾ ਸੀ ਇੱਥੇ।
ਅੱਛਾ, ਕੋਟਲੀ ਦੀ ਆਬਾਦੀ ਜ਼ਿਆਦਾ ਸੀ ਇੱਥੇ ਨਾਲੋਂ। ਤੁਹਾਡੇ ਹਮ ਉਮਰ ਹੈ ਆੜੀ ਕੋਈ ਉੱਥੇ?
ਤੁਹਾਡੀ ਉਮਰ ਦੇ ਸਾਥੀ ਸੰਗੀ ਦੁੱਗਰੀ 'ਚ?
ਪੜ੍ਹਦੇ ਹੁੰਦੇ ਸੀ ਸਾਡੇ ਨਾਲ ਜੀ।
ਅੱਛਾ।
ਮਿਸਤਰੀਆਂ ਦੇ ਮੁੰਡੇ।
ਮਿਸਤਰੀਆਂ ਦੇ ਮੁੰਡੇ ਪੜ੍ਹਦੇ ਹੁੰਦੇ ਸੀਗੇ ਜੀ।
ਹਾਂਜੀ, ਹਾਂਜੀ। ਲਛਮਣ, ਖੁਸ਼ਹਾਲ।
ਹਾਂ, ਹਾਂ। ਦੱਸਿਓ ਦਾ ਨਾਂ। ਲਛਮਣ ਹੋ ਗਿਆ, ਖੁਸ਼ਹਾਲ ਹੋ ਗਿਆ ਜੀ।
ਖੁਸ਼ਹਾਲ, ਕਿਸ਼ੋਰੀ।
ਇੱਕ ਚਰਨਾ ਹੋਣਾ ਚਾਚੇ।
ਹੈਂ ਜੀ?
ਚਰਨਾ।
ਚਰਨਾ ਤਰਖਾਣ।
ਚਰਨ ਤਰਖਾਣ ਤਾਂ ਨਹੀਂ, ਉਹ ਨਹੀਂ ਪਤਾ।
ਉਹ ਪੜ੍ਹੇ ਨਹੀਂ ਤੁਹਾਡੇ ਨਾਲ ਜੀ। ਕਿੱਥੇ ਤੱਕ ਪੜ੍ਹੇ ਤੁਸੀਂ?
ਅਸੀਂ 10ਵੀਂ ਤੱਕ ਪੜ੍ਹੇ ਤੇ ਜੀ।
ਅੱਛਾ।
10ਵੀਂ ਵਿੱਚ ਫੇਲ ਫੂਲ ਹੋ ਕੇ।
10ਵੀਂ ਚ ਫੇਲ ਹੋ ਗਏ? 10ਵੀਂ ਤੱਕ ਪੜ੍ਹੇ ਆਪਾਂ?
10ਵੀਂ ਤੱਕ ਹੀ ਪੜ੍ਹੇ।
ਅੱਛਾ, ਨਹੀਂ, 10ਵੀਂ ਫੇਲ ਵੀ ਬਹੁਤ ਵਧੀਆ ਗੱਲ ਹੁੰਦੀ ਸੀ। ਹੈਂ?
ਫਿਰ ਹਟ ਕੇ ਫਾਦਰ ਸਾਹਿਬ ਆ ਗਏ ਨੌਕਰੀ ਤੋਂ।
ਅੱਛਾ।
ਉਹਦੇ ਨਾਲ ਖੇਤੀ ਕਰਾਉਣ ਲੱਗ ਗਏ।
ਬਾਪੂ ਜੀ, ਫਿਰ 9ਵੀਂ ਤੱਕ ਪੜ੍ਹੇ ਆਪਾਂ, ਸਕੂਲ ਜਾਂਦੇ ਸੀਗੇ?
ਹਾਂਜੀ।
ਫੱਟੀਆਂ ਫੁੱਟੀਆਂ ਲਿਖੀਆਂ?
ਸਭ ਕੁਝ।
ਹੈਂ? ਕਿੱਦਾਂ ਲਿਖਦੇ ਸੀ? ਕਿੱਕਣ ਫੱਟੀ ਪੋਚਦੇ ਕਾਹਦੇ ਨਾਲ ਸੀ, ਦੱਸਿਓ ਜੀ।
ਗਾਜਣੀ ਆਪਣੇ ਹੁੰਦੀ ਸੀ ਜੀ।
ਅੱਛਾ।
ਹਾਂ, ਮਿੱਟੀ ਹੁੰਦੀ ਸੀ ਗਾਜਣੀ ਕੀ। ਉਹ ਧੋ ਕੇ ਫੱਟੀ ਨੂੰ ਉਹ ਮਾਰ ਲੈਣੀ, ਫਿਰ ਸਾਫ਼ ਕਰਕੇ ਫਿਰ ਉਹ ਪਰ ਲਾਈਨਾਂ ਮਾਰ ਕੇ ਲਿਖ
ਅੱਛਾ। ਲਾਈਨਾਂ ਮਾਰ ਕੇ ਲਿਖ ਦਿੰਦੇ ਸੀ, ਗੁਰਮੁਖੀ ਲਿਖਦੇ ਸੀ ਪੂਰੀ ਉੱਪਰ, ਊੜਾ ਐੜਾ ਸਾਰਾ ਜੀ, ਹੈਂ?
ਹਾਂਜੀ, ਹਾਂਜੀ। ਪਹਿਲਾਂ ਉਰਦੂ ਵੀ ਥੋੜ੍ਹਾ ਜਿਹਾ ਚਿਰ ਪੜ੍ਹੇ।
ਅੱਛਾ।
ਹਾਂ, ਥੋੜ੍ਹਾ ਜਿਹਾ ਚਿਰ।
ਅੱਛਾ, ਥੋੜ੍ਹਾ ਥੋੜ੍ਹਾ ਜਿਹਾ ਚਿਰ ਪੜ੍ਹੇ ਜੀ।
ਹਾਂਜੀ।
ਉਰਦੂ ਦੇ ਉਸਤਾਦ ਕੌਣ ਸੀ?
ਮੁਸਲਮਾਨ ਹੁੰਦਾ ਸੀ ਜੀ, ਪਸਰੇੜੀਆਂ ਦਾ।
ਨਾਂ ਯਾਦ ਹੈ?
ਨਹੀਂ, ਉਹ ਸਾਈਕਲ ਜ਼ਰੂਰ ਜੀ ਯਾਦ।
ਮਹਾਂਦਰਾ ਯਾਦ ਹੈ?
ਹੈਂ?
ਮਹਾਂਦਰਾ।
ਮਹਾਂਦਰਾ, ਹਾਂਜੀ, ਬੜਾ ਤੁਰਲਾ ਛੱਡ ਕੇ ਰੱਖਦਾ।
ਹਾਂ, ਤੁਰਲਾ ਛੱਡ ਕੇ। ਅੱਛਾ, ਪੈਦਲ ਆਉਂਦੇ, ਸਾਈਕਲ ਤੇ ਆਉਂਦੇ ਸੀ?
ਉਹ ਮਾਸਟਰ ਜੀ?
ਹਾਂ, ਹਾਂ।
ਪੈਦਲ ਆਉਂਦੇ ਜੀ। ਲਾ ਕੇ ਦੀ ਪਸਰੇੜੀ ਬਾਹਰ, ਆਪਣੇ ਬਾਹਰ ਨੇ ਪੜ੍ਹਦੇ ਤੇ ਜੀ।
ਅੱਛਾ।
ਜਦ ਤਾਂ ਕੋਈ ਕੋਈ ਸਕੂਲ ਹੁੰਦਾ ਤਾ।
ਅੱਛਾ।
ਪੱਕੂ ਮਾਜਰੇ, ਬਾਹਰ ਦੇ, ਗੋਲ ਮਾਜਰਾ, ਹੋਰ ਆਪਣੇ ਦੂਰ ਹੁੰਦੇ ਸੀ ਜੀ।
ਤੁਰਲਾ ਛੱਡ ਕੇ ਆਉਂਦੇ ਸੀ, ਪੱਗ ਕਿਹੜੇ ਰੰਗ ਦੀ ਬੰਨ੍ਹਦੇ ਸੀ?
ਚਿੱਟੇ ਰੰਗ।
ਆਹ ਦੇਖੋ ਜੀ, ਸਾਰਾ ਕੁਝ ਯਾਦ ਹੈ, ਹੈਂ?
ਉਹ ਵਿੱਚ ਕੁੱਲਾ ਜਿਹਾ ਹੁੰਦਾ ਨਾ ਇੱਕ।
ਅੱਛਾ, ਵਿੱਚ ਕੁੱਲਾ ਰੱਖ ਕੇ। ਲਓ ਜੀ ਪੰਜਾਬੀਓ, ਕਰਿਓ ਕਮੈਂਟ ਜੀ, ਉਹ ਵਿੱਚ ਕੁੱਲਾ ਰੱਖ ਕੇ ਜਿਹੜੀ ਤੁਰਲੇ ਵਾਲੀ ਪੱਗ ਬੰਨ੍ਹਦੇ ਹੁੰਦੇ ਸੀ, ਕੀ ਤੁਹਾਡੇ ਬਜ਼ੁਰਗਾਂ ਨੇ ਬੰਨ੍ਹੀ ਹੈ? ਜਿਨ੍ਹਾਂ ਨੇ ਉਹ ਪੱਗ ਦੇਖੀ ਹੈ ਪੁਰਾਣੇ ਪੰਜਾਬ ਦੀ, ਸਾਂਝੇ ਪੰਜਾਬ ਦੀ, 1947 ਤੋਂ ਪਹਿਲੇ ਪੰਜਾਬ ਦੀ ਗੱਲ ਕਰ ਰਹੇ ਨੇ ਚਾਚਾ ਜੀ ਜੀ। ਔਰ ਇਹ ਚਾਚਾ ਜੀ ਨੇ ਬੀਬੀ ਹਰਬੀਬ ਕੌਰ ਔਰ ਬੇਬੇ ਅਮਰਜੀਤ ਕੌਰ ਦੇ ਚਾਚਾ ਜੀ ਹੈ ਜੀ। ਵਿਸ਼ਵਾਸ ਕਰਿਓ, ਸੱਚੀ ਕਹਿਣਾ ਮੈਂ, ਸੱਚੀ ਗੱਲ ਹੈ ਨਾ ਜੀ ਇਹ? ਪੱਕੀ ਗੱਲ ਹੈ। ਦੇਖੋ, ਹਾਮੀ ਭਰਤੀ ਇਹਨਾਂ ਨੇ, ਠੀਕ ਹੈ ਨਾ ਬੇਬੇ? ਚਾਚਾ ਜੀ ਹੈ ਨਾ ਤੁਹਾਡੇ? ਕਈਆਂ ਨੇ ਮੰਨਣਾ ਨਹੀਂ ਵੀਡੀਓ 'ਚ ਵੀ ਇਹ ਚਾਚਾ ਜੀ ਹੈ, ਵੀ ਚਾਚੀ, ਹਾਂਜੀ, ਭਤੀਜੀਆਂ ਬੈਠੀਆਂ। ਹਾਂਜੀ, ਹਾਮੀ ਭਰਾਤੀ, ਹੁਣ ਪੱਕੀ ਗੱਲ ਹੋ ਗਈ ਜੀ ਇਹ। ਠੀਕ ਹੈ ਜੀ, ਇਹੀ ਹੈ ਨਾ ਜੀ? ਲਓ ਜੀ, ਚਾਚਾ ਜੀ ਪੰਜਾਬੀ ਵਿਰਸੇ ਦੀ ਗੱਲ ਕਰ ਰਹੇ। ਹਾਂਜੀ।
ਉਹ ਮੇਰੇ ਹਾਣ ਜੀ ਦੀ ਆ। ਅੱਛਾ। ਇਹ ਬਹੁਤੀ ਛੋਟੀ ਹੈ।
ਇਹ ਛੋਟੇ ਹੈ ਜੀ। ਹਾਂਜੀ। ਉਹ ਤੁਹਾਡੇ ਹਾਣ ਦੇ, ਬੇਬੇ ਹਰਬੀਬ ਕੌਰ ਤੁਹਾਡੇ ਹਾਣ ਦੇ ਜੀ।
ਬਸ, ਇੱਧਰ ਤੋਂ ਦੋ, ਇੱਕ ਅੱਧਾ।
ਹਾਂ, ਬਚਪਨ ਦੀਆਂ ਯਾਦਾਂ ਤੇ ਫਿਰ ਹੁਣ ਸਾਂਝੀਆਂ ਕਰ ਰਹੇ ਜੀ। ਆਪਾਂ ਇੱਕ ਗੱਲ ਜਿਹੜੀ ਤੁਸੀਂ ਦੱਸੀ ਸੀ, ਮਾਸਟਰ ਜੀ ਤੁਰਲਾ ਕੱਢ ਕੇ ਆਉਂਦੇ ਸੀਗੇ, ਡਾਢੇ ਕਿੰਨੇ ਕੁ ਸੀਗੇ?
ਬੜਾ ਜਵਾਨ ਤਾਂ ਸੀ।
ਅੱਛਾ।
ਮੁਸਲਮਾਨ ਤਾਂ, ਧੋਤੀ ਲਾ ਕੇ ਆਪਣਾ। ਤੁਰਲਾ ਕੱਢ ਕੇ ਆਉਣਾ।
ਕਟਾਈ ਕਟੂਈ ਤਾਂ ਨਹੀਂ ਕੀਤੀ ਤੁਹਾਡੀ ਉਹਨਾਂ ਨੇ ਕਦੀ?
ਕਰ ਦਿੰਦੇ।
ਕਰ ਦਿੰਦੇ ਤੇ? ਅੱਛਾ, ਅੱਛਾ, ਕਿਸ ਗੱਲ ਤੇ ਕਰ ਲੈਂਦੇ ਸੀ, ਦੱਸਿਓ ਜਰਾ।
ਬਸ ਹੁਣ ਹਾਲੇ ਉਹ ਤਾਂ ਇੰਨਾ ਯਾਦ ਨਹੀਂ, ਮਾੜਾ ਮੋਟਾ ਕੋਈ ਹੋਵੇ ਜੀ ਲਫ਼ਜ਼ ਭੁੱਲ ਜਾਣਾ।
ਅੱਛਾ, ਅਲਫ ਬੇ ਪੇ ਭੁੱਲ ਗਏ ਤਾਂ ਫਿਰ ਹੈ ਜੀ।
ਹਾਂਜੀ, ਹਾਂਜੀ।
ਕਿੰਨੇ ਕੁ ਮਾਸਟਰ ਸੀ ਸਕੂਲ 'ਚ?
ਦੋ ਮਾਸਟਰ ਸੀ।
ਦੋ ਮਾਸਟਰ। ਦੂਏ ਮਾਸਟਰ ਜੀ ਦਾ ਦੱਸੋ।
ਦੂਆ ਮਾਸਟਰ ਜੀ ਹੁੰਦਾ ਤਾ ਜੀ ਰੋਡ ਮਾਜਰੇ ਦਾ।
ਅੱਛਾ।
ਉਹ ਜੱਟ ਦਾ।
ਅੱਛਾ, ਉਹ
ਉਹਦੀ ਸਿਸਟਰ ਸੀ ਇੱਥੇ ਬਾਹਰ ਦੇ, ਉਹ ਇੱਥੇ ਮਾੜਾ ਮੋਟਾ ਆਪਣਾ।
ਲਓ ਜੀ, ਹੁਣ ਤਾਂ ਆਪਾਂ ਨੇ ਗੱਲਾਂ ਕਰ ਲਈਆਂ ਇਹ ਜੀ, ਤੇ ਆਪਣਾ ਤੁਹਾਨੂੰ ਸਕੂਲ ਵੀ ਯਾਦ ਕਰਾਤਾ। ਗੱਲਾਂ ਬਾਤਾਂ ਠੀਕ ਲੱਗ ਰਹੀਆਂ ਨਾ ਜੀ?
ਹਾਂਜੀ।
ਵਧੀਆ ਲੱਗ ਰਹੀਆਂ? ਆਪਾਂ ਕੰਮ ਸਹੀ ਕਰ ਰਹੇ ਹਾਂ। ਆ ਮੇਰਾ ਛੋਟਾ ਭਰਾ ਕੈਮਰੇ ਤੇ ਆ, ਬੇਬੇ ਨਾਲ ਕਾਫੀ ਗੱਲਾਂ ਅਸੀਂ ਕਰ ਲਈਆਂ ਜੀ।
ਅੱਛਾ।
ਆਹੀ ਕੁਛ ਕਰਦੇ ਹਾਂ ਜੀ ਅਸੀਂ, ਅਸੀਂ ਪੁਰਾਣੀਆਂ ਫਿਲਮਾਂ ਬਣਾਉਂਦੇ, ਪੁਰਾਣੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ।
ਠੀਕ ਹੈ।
ਇੱਕ ਗੱਲ ਪੁੱਛਣੀ ਹੈ ਬੇਬੇ, ਪੁੱਛ ਲਵਾਂ ਉਹੀ ਗੱਲ ਜਿਹੜੀ ਤੁਹਾਡੇ ਤੇ ਪੁੱਛੀ ਤੀ? ਚਾਚਾ ਜੀ ਤੋਂ ਕਿਆ ਪੁੱਛੀ ਹੈ, ਯਾਦ ਹੈ? ਪੁੱਛ ਲਈਏ ਫਿਰ? ਹਾਂ, ਲਓ ਜੀ, ਆਪਾਂ ਪੁੱਛਦੇ ਹਾਂ ਕਿ ਸਮਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ ਸੀ? ਉਧਰ ਡਰਨਾ ਨਹੀਂ ਆਪਾਂ ਨੇ, ਸਿੱਧਾ ਹੀ ਕਹਿ ਦੇਣਾ। ਹਾਂ, ਕਿਸੇ ਤੇ ਨਹੀਂ ਡਰਨਾ। ਸਮਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ?
ਬਹੁਤ ਵਧੀਆ ਸੀ ਪਹਿਲਾਂ।
ਅੱਛਾ।
ਪਹਿਲਾਂ ਜਦ ਅਸੀਂ ਥੋੜ੍ਹੇ ਨਿਆਣੇ ਹੁੰਦੇ ਸਾਂ, ਕੋਈ ਇਹੋ ਜਿਹੀ ਕੋਈ ਉਹ ਨਹੀਂ ਸੀ, ਹਰਕਤ ਨਹੀਂ ਸੀ।
ਅੱਛਾ।
ਪਿਆਰ ਤਾਂ ਭਾਈ ਜਦ।
ਪਿਆਰ ਤਾਂ, ਹਾਂ, ਹਰ ਇੱਕ ਆਦਮੀ ਨੂੰ ਉਹ ਯਾਨੀ ਚੰਗੇ ਤੌਰ ਤੇ ਮਿਲਦੇ ਤੇ। ਬੀਬੀਆਂ ਭੈਣਾਂ ਦਾ, ਕੁੜੀਆਂ, ਜੋ ਵੀ ਮਾਂ ਹੁਣ ਸਭ ਹੁੰਦੇ ਸੀ।
ਹਾਂ। ਹੋਰ ਕਿਆ ਵਧੀਆ ਲੱਗਦਾ ਸੀ ਪਹਿਲੇ ਸਮੇਂ 'ਚ ਤੁਹਾਨੂੰ?
ਪਹਿਲੇ ਸਮੇਂ ਦਾ ਤਾਂ ਜੀ ਤਕਰੀਬਨ ਠੀਕ ਹੈ ਤਾਂ ਹੁਣ।
ਹੁਣ ਗੱਲੋਂ ਠੀਕ ਤਾਂ ਭਾਈ।
ਅੱਛਾ।
ਹੁਣ ਤਾਂ ਸਮੇਂ ਨੇ ਬਹੁਤੀ ਅੱਤ ਚੁੱਕੀ।
ਅੱਤ ਚੱਕ ਲਈ ਹੁਣ ਸਮੇਂ ਨੇ ਜੀ।
ਪਿਆਰ ਤੇ ਭਾਈ ਆ।
ਆ ਪਿਆਰ ਤਾਂ ਤੁਹਾਡਾ ਤਾਂ ਹਜੇ ਵੀ ਸਾਰਿਆਂ ਦਾ ਕਾਇਮ ਹੈ। ਲਓ ਜੀ, ਇਹ ਪਰਿਵਾਰ ਦਾ ਪਿਆਰ ਅਜੇ ਵੀ ਕਾਇਮ ਹੈ। ਬੇਸ਼ੱਕ ਇਹ ਗੱਲਾਂ ਪੁਰਾਣੀਆਂ ਕਰ ਰਹੇ ਹਾਂ ਕਿ ਪਹਿਲਾਂ ਸੀਗਾ, ਪਰ ਅਜਿਹਾ ਪਿਆਰ ਜਿਨ੍ਹਾਂ ਪਰਿਵਾਰਾਂ 'ਚ ਅਜੇ ਵੀ ਕਾਇਮ ਹੈ ਜੀ, ਉਹਨਾਂ ਨੂੰ ਅਸੀਂ ਫਿਲਮਾਉਂਦੇ ਹਾਂ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਨੂੰ ਤੁਹਾਡੇ ਸਨਮੁਖ ਕਰਦੇ ਹਾਂ। ਸਾਂਝੇ ਪਰਿਵਾਰਾਂ ਵਰਗੀ ਕੋਈ ਰੀਸ ਨਹੀਂ ਸੀਗੀ ਜੀ। ਕਿਉਂ ਜੀ, ਕਿਆ ਕਹਿੰਦੇ ਜੀ? ਸਾਂਝਾ ਪਰਿਵਾਰ ਤਾਂ ਸਾਂਝਾ ਹੀ ਪਰਿਵਾਰ ਹੈ। ਲਓ ਜੀ ਬਾਪੂ ਜੀ, ਇੱਕ ਗੱਲ ਦੱਸਿਓ, ਇਹ ਤਾਂ ਹੋ ਗਿਆ ਤੁਹਾਡਾ ਕਿ ਸਮਾਂ ਪਹਿਲਾਂ ਵਧੀਆ ਸੀ, ਖਿਲਾਰਾਂ ਵਧੀਆ ਸੀਗੀਆਂ। ਹੁਣ ਇਹ ਦੱਸੋ, ਖਾਣ ਪੀਣ ਪਹਿਲਾਂ ਦੇ ਤੇ ਹੁਣ 'ਚ ਕਿੰਨਾ ਫਰਕ ਆਇਆ ਜੀ?
ਹੁਣ ਤਾਂ ਵਿੱਚ ਖਾਣ ਪੀਣ ਵਿੱਚ ਤਾਂ ਬਹੁਤਾ ਜੀ, ਅੱਗੇ ਕੀ ਆਪਣੇ ਦੁੱਧ ਘੀ ਜ਼ਿਆਦਾ ਹੁਣ। ਹੁਣ ਸ਼ਰਾਬ ਜ਼ਿਆਦਾ ਹੋ ਗਈ।
ਅੱਛਾ।
ਅਸੀਂ ਤਾਂ ਛੱਡੀ ਹੋਈ ਹੈ, ਮੈਂ ਤਾਂ ਹੁਣ ਬਹੁਤ ਦੇਰ ਤੇ।
ਪਹਿਲਾਂ ਭਾਈ ਪੀਤੀ ਤੇ ਪਹਿਲਾਂ ਪੀਤੀ।
ਅੱਛਾ, ਉਹ ਉਹੀ ਪੁੱਛ ਰਹੇ, ਕਹਿੰਦੇ ਪਹਿਲਾਂ ਪੀਤੀ ਹੈ?
ਬੜੀ ਪੀਤੀ ਹੈ।
ਅੱਛਾ, ਹੁਣ ਛੱਡਤੀ ਹੈ?
ਬਹੁਤ ਦੇਰ ਹੋ ਗਈ।
40 ਸਾਲ ਹੋ ਗਏ ਛੱਡਿਆਂ ਨੂੰ। ਲਓ ਜੀ, ਆਹ ਦੇਖੋ, ਹਾਂਜੀ।
ਕਾ ਪੀ ਕੇ ਰੋਟੀ ਰਾਟੀ ਢਾਹ ਦਿੰਦਾ ਤਾ ਚੁੱਲ੍ਹੇ ਤੇ।
ਠੀਕ ਹੈ।
ਆਪਣੇ ਹੀ ਢਾਉਂਦਾ ਤਾ।
ਲਓ ਜੀ, ਕਮਾਲ ਦੀ ਗੱਲ ਹੈ। ਅੱਛਾ, ਤੁਸੀਂ ਪੜ੍ਹਦੇ ਵੀ ਇਕੱਠੇ ਸੀਗੇ?
ਨਹੀਂ।
ਨਹੀਂ, ਨਹੀਂ।
ਅੱਛਾ, ਤੁਸੀਂ ਤਾਂ ਸਕੂਲ ਗਏ ਤੁਸੀਂ ਕਿ ਨਹੀਂ?
ਮੈਂ ਤਾਂ ਪੰਜ ਕੁ ਕਰੀਆਂ ਵੀਰੇ।
ਜਦ ਤਾਂ ਕੁੜੀਆਂ ਕੜੀਆਂ ਬਹੁਤ ਘੱਟ ਪੜ੍ਹਦੀਆਂ।
ਅੱਛਾ, ਇਹ ਤਾਂ ਫਿਰ ਤੁਹਾਡੇ ਨਾਲੇ ਪੜ੍ਹਦੇ ਹੋਣੇ?
ਨਹੀਂ, ਨਹੀਂ, ਨਹੀਂ।
ਹਾਂ।
ਇਹ ਤਾਂ ਬਾਅਦ ਵਿੱਚ।
ਅੱਛਾ।
ਬਾਬਾ ਜੀ ਤਾਂ ਬਿਲਕੁਲ ਨਹੀਂ ਪੜ੍ਹੇ।
ਅੱਛਾ, ਪਰ ਇਹ ਜਿੰਨਾ ਇਹ ਪੜ੍ਹੇ ਹੈ, ਇਹਨਾਂ ਦੀ ਪੜ੍ਹਾਈ ਅਸੀਂ ਸਾਰੀ ਦੇਖ ਲਈ ਜੀ। ਇਹਨਾਂ ਦੀ ਪੜ੍ਹਾਈ ਦੇਖੀ, ਛੇਕੂ ਬਣਾਏ ਇਹਨਾਂ ਨੇ, ਇਹਨਾਂ ਨੇ ਸਮਾਨ ਬਣਾਇਆ ਜੀ।
ਹੈਂਡੀਕ੍ਰਾਫਟ ਦੇ ਬਹੁਤ ਜ਼ਿਆਦਾ ਮਾਹਰ ਹੈ, ਹਾਂ।
ਹਾਂ, ਉਹ ਪੜ੍ਹਾਈ ਹੈ, ਚਰਖਾ ਚਲਾਇਆ, ਖੇਸ ਬਣਾਏ ਇਹਨਾਂ ਨੇ।
ਬਹੁਤ ਕਮਾਈ ਕਰੀ ਹੈ, ਬਹੁਤ ਕਮਾਈ ਕਰੀ ਹੈ।
ਬਹੁਤ ਕਮਾਈ, ਇਹਨਾਂ ਲਈ ਵੀ ਤਾੜੀਆਂ ਹੋ ਜਾਣ ਜੀ, ਹੈਂ। ਬਹੁਤ ਵਧੀਆ। ਆਹ ਦੇਖੋ ਜੀ।
ਇਹਨਾਂ ਦੀ ਇੱਕ ਹੋਰ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੀ ਹਾਂ।
ਹਾਂਜੀ, ਹਾਂਜੀ, ਹਾਂਜੀ।
ਆਹ ਸਾਡੇ ਮਾਤਾ ਜੀ ਦਾ ਘੱਗਰਾ ਕਾਲਾ ਸੂਫ ਦਾ।
ਹਾਂਜੀ।
ਉਹ ਪੰਜਾਬੀ ਫੋਕ ਡਾਂਸ ਦੇ ਵਿੱਚ ਵੀ, ਲੋਕ ਬੋਲੀਆਂ 'ਚ ਵੀ ਗੀਤ ਗਾਉਂਦੇ ਆ, ਕਾਲਾ ਘੱਗਰਾ ਸੂਫ ਦਾ, ਧਰਤੀ ਸਿੰਬਰਦਾ ਜਾਵੇ। ਇਹ ਸਾਡੀ ਮਾਤਾ ਜੀ ਦੀ ਨਿਸ਼ਾਨੀ ਹੈ, ਸੂਫ ਦਾ ਘੱਗਰਾ ਹੈ।
ਅੱਛਾ।
ਹਰਦੀਪ ਕੌਰ ਦਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਾਰਾ।
ਲਓ ਜੀ, ਆਹ ਦੇਖੋ ਜੀ।